ਜਦੋਂ ਅਸੀਂ ਗੁਰੂ ਮੰਨਦੇ ਹਾਂ ਕਿ ਸਾਡਾ ਇਹ ਗੁਰੂ ਹੈ, ਫਿਰ ਗੁਰੂ ਦਾ ਕੋਈ ਪੈਸੇ ਨਾਲ ਥੋੜ੍ਹਾ ਮੁੱਲ ਪੈਂਦਾ ਹੁੰਦਾ ਹੈ। ਗੁਰੂ ਦਾ ਮੁੱਲ ਕੌਣ ਪਾ ਸਕਦਾ? ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀ, ਅਮੁੱਲ ਭੰਡਾਰੀ, ਤਾਂ ਅਮੁੱਲ ਹੈ। ਤੁਸੀਂ ਇਹ ਗੱਲ ਆਖੋ ਵੀ ਅਖੰਡ ਪਾਠ ਕਰਵਾਓ ਜਾਂ ਸਹਿਜ ਪਾਠ ਕਰਵਾਓ ਜਾਂ ਕੋਈ ਹੋਰ ਪਾਠ ਕਰਵਾਓ, ਜਿਹੜੇ ਪਾਠੀ ਸਿੰਘ ਪਾਠ ਕਰਨਗੇ ਉਹਨਾਂ ਨੂੰ ਜਿਹੜੇ ਪੈਸੇ ਦੇਣੇ ਆ ਤੁਹਾਡੀ ਆਪਣੀ ਖੁਸ਼ੀ ਹੈ, ਜਿੰਨੇ ਮਰਜ਼ੀ ਦੇ। ਜਾਂ ਪਿੰਡਾਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਕਮੇਟੀਆਂ ਬਣੀਆਂ ਨੇ ਉਹ ਉਹਨਾਂ ਨੂੰ ਪੈਸਾ ਦੇਣ। ਪਰ ਇਹ ਨਾ ਕੋਈ ਕਹੇ ਵੀ ਅਖੰਡ ਪਾਠ ਦੀ ਇੰਨੀ ਭੇਟਾ, ਅਖੰਡ ਪਾਠ ਦੀ ਕਾਹਦੀ ਭੇਟਾ? ਕਿਤੇ ਜਦੋਂ ਪਾਤਸ਼ਾਹੀਆਂ ਸਰੀਰ ਕਰਕੇ ਵਿਚਰਦੇ ਹੋਣਗੇ, ਉਹ ਕਿਸ ਦੇ ਘਰੇ ਜਾਂਦੇ ਹੋਣਗੇ, ਕਹਿੰਦੇ ਹੋਣਗੇ ਵੀ ਅਸੀਂ ਤੇਰੇ ਘਰੇ ਤਾਂ ਆਵਾਂਗੇ ਜੇ ਸਾਨੂੰ ਇੰਨੇ ਪੈਸੇ ਦੇਂਗਾ, ਅਸੀਂ ਤਾਂ ਤੈਨੂੰ ਬਚਨ ਸੁਣਾਵਾਂਗੇ। ਅੱਜ ਵੀ ਤਾਂ ਉਹੀ ਚੀਜ਼ ਹੈ। ਉਹਨਾਂ ਦੇ ਕਹੀ ਹੋਈ ਗੱਲ ਨੂੰ ਉਸ ਵੇਲੇ ਗੁਰਸਿੱਖ ਮੰਨਦੇ ਸੀ, ਅੱਜ ਕਿਉਂ ਨਹੀਂ ਮੰਨਿਆ ਜਾ ਰਿਹਾ? ਸੋ ਸਾਡਾ ਅਸਲ ਫਰਜ਼ ਇਹ ਹੈ ਕਿ ਅਸੀਂ ਆਪਣੇ ਸਤਿਗੁਰ ਦੀ ਗੱਲ ਮੰਨੀਏ, ਜੋ ਸਾਨੂੰ ਗੁਰਬਾਣੀ ਕਹਿੰਦੀ ਉਹਨੂੰ ਸਵੀਕਾਰ ਕਰੀਏ। ਜਿੰਨੀ ਵੀ ਸਾਡੇ ਅੰਦਰ ਮੈਲ ਲੱਗੀ ਹੋਈ ਹੈ ਇਹਨੂੰ ਅਸੀਂ ਲਾਹੀਏ। ਜਨਮ ਜਨਮ ਕੀ ਇਸ ਮਨ ਕੋ ਮਲ ਲੱਗੀ, ਕਿੰਨੀ ਮੈਲ ਹੈ ਸਾਡੇ। ਦੁਬਿਧਾ, ਦਵੈਸ਼, ਈਰਖਾ, ਨਿੰਦਾ, ਚੁਗਲੀ, ਹਰ ਵੇਲੇ ਸੜੀ ਜਾਣਾ, ਇਹ ਸ਼ੋਭਾ ਨਹੀਂ ਦਿੰਦੀਆਂ ਗੱਲਾਂ, ਖਾਸ ਕਰਕੇ ਜਿਹੜੇ ਗੁਰਬਾਣੀ ਤੋਂ ਸੋਝੀ ਲੈਂਦੇ ਨੇ। ਕਿਉਂਕਿ ਗੁਰਬਾਣੀ ਤਾਂ ਆਖਦੀ ਹੈ, ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਸੋ ਵਾਰੀ ਹੈ, ਇਹ ਸਮਾਂ, ਇਹਦਾ ਪੂਰਾ ਪੂਰਾ ਆਪਾਂ ਲਾਭ ਉਠਾਈਏ। ਹਰ ਵੇਲੇ ਗੁਰਬਾਣੀ ਤੋਂ ਸੋਝੀ ਲਈਏ, ਆਪਣੇ ਆਪ ਨੂੰ ਵਿਚਾਰਦੇ ਰਹੀਏ। ਜੇ ਕੋਈ ਮਨ 'ਚ ਮੈਲ ਉੱਠਦੀ ਵੀ ਹੈ ਉਹਨੂੰ ਲਾਹੀਏ ਉਸੇ ਵੇਲੇ ਵੀ ਨਹੀਂ, ਗੁਰੂ ਸਾਹਿਬ ਨੇ ਐਂ ਕਿਹਾ, ਆਪਾਂ ਨਹੀਂ ਕਿਸੇ ਦਾ ਬੁਰਾ ਕਰਨਾ। ਗੁਰੂ ਸਾਹਿਬ ਕਹਿੰਦੇ ਆ ਨਿੰਦਿਆ ਨਹੀਂ ਕਰਨੀ, ਗੁਰੂ ਸਾਹਿਬ ਕਹਿੰਦੇ ਚੁਗਲੀ ਨਹੀਂ ਕਰਨੀ। ਤਾਂ ਫਿਰ ਗੁਰੂ ਸਾਹਿਬ ਕਿੰਨੇ ਪ੍ਰਸੰਨ ਹੋਣਗੇ ਸਾਡੇ ਤੇ, ਵੀ ਇਹ ਮੇਰੀ ਹਰੇਕ ਗੱਲ ਨੂੰ ਮੰਨਦਾ, ਤੇ ਫਿਰ ਸਾਡਾ ਖਿਆਲ ਕਿੰਨਾ ਰੱਖਣਗੇ ਗੁਰੂ ਸਾਹਿਬ। ਸਾਨੂੰ ਉਸ ਤਰ੍ਹਾਂ ਦੇ ਬੰਦੇ ਹੀ ਨਹੀਂ ਮਿਲਣਗੇ, ਉਸ ਤਰ੍ਹਾਂ ਦੀਆਂ ਵਿਚਾਰਾਂ ਨਹੀਂ ਆਉਣਗੀਆਂ।
ਜੇ ਹਰ ਵੇਲੇ ਹੀ ਸੂਰਜ ਚੜ੍ਹਿਆ ਰਹੇ ਤੇ ਫਿਰ ਹਨੇਰਾ ਕਿੱਥੇ, ਫਿਰ ਭਰਮ ਕਿੱਥੇ, ਫਿਰ ਜੀਵਨ ਦੇ ਵਿੱਚ ਨਿਰਾਸ਼ਤਾ ਕਿੱਥੇ? ਸਦਾ ਹੀ ਵਿਕਾਸ ਰਹਿੰਦਾ। ਸੋ ਇਹ ਸਮਾਂ ਆਪਾਂ ਸਾਰੇ ਰਲ ਕੇ ਗੁਰਬਾਣੀ ਤੋਂ ਸੋਝੀ ਲਈਏ, ਗੁਰਬਾਣੀ ਤੇ ਭਰੋਸਾ ਕਰੀਏ, ਜੋ ਗੁਰਬਾਣੀ ਕਹਿੰਦੀ ਆ ਉਹਨੂੰ ਫਿਰ ਆਪਣੇ ਆਪ ਤੇ ਲਾਗੂ ਕਰੀਏ, ਫਿਰ ਆਪਣੇ ਆਪ ਤੇ ਭਰੋਸਾ ਕਰੀਏ ਵੀ ਅਸੀਂ ਇਸ ਤਰ੍ਹਾਂ ਦਾ ਕੁਛ ਨਹੀਂ ਕਰਨਾ। ਫਿਰ ਸਾਡਾ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।